ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਨ ਨੂੰ ਲੈ ਕੇ ਲਗਾਤਾਰ ਵੱਖ-ਵੱਖ ਮੁਹਿੰਮਾਂ ਚਲਾਈਆਂ ਜਾਂਦੀਆਂ ਹਨ। ਇਸੇ ਲੜੀ ਦੇ ਤਹਿਤ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਐਸਐਸਪੀ ਸ਼ੁਭਮ ਅਗਰਵਾਲ ਦੀ ਅਗਵਾਈ ਦੇ ਵਿੱਚ ਫਤਿਹਗੜ੍ਹ ਸਾਹਿਬ ਅਤੇ ਲੋਹਾ ਨਗਰੀ ਮੰਡੀ ਗੋਬਿੰਦਗੜ੍ਹ ਦੇ ਇਲਾਕੇ ਵਿੱਚ ਸਰਚ ਅਭਿਆਨ ਚਲਾਇਆ ਗਿਆ। ਇਸ ਦੌਰਾਨ ਐਸਐਸਪੀ ਸ਼ੁਭਮ ਅਗਰਵਾਲ ਅਤੇ ਉਹਨਾਂ ਦੀ ਪੂਰੀ ਟੀਮ ਇਸ ਸਰਚ ਆਪਰੇਸ਼ਨ ਦੇ ਵਿੱਚ ਸ਼ਾਮਿਲ ਹੋਈ।
ਸਰਕਾਰ ਵੱਲੋਂ ਤੇ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਇੱਕ, ਮਤਲਬ ਆਪਾਂ ਕਹਿੰਦੇ ਆ ਵਾਰ, ਇੱਕ ਜੰਗੀ ਪੱਧਰ ਤੇ ਇੱਕ ਜਿਹੜੀ ਹੈ ਮੁਹਿੰਮ ਚਾਲੂ ਕੀਤੀ ਗਈ ਹੈ। ਤੇ ਅੱਜ ਇਸ ਵਕਤ ਅਸੀਂ ਤਰਖਾਨ ਮਾਜਰਾ ਦੇ ਜਿਹੜੇ ਪਿੰਡ ਦੇ ਏਰੀਆ ਦੇ ਵਿੱਚ ਹੈਗੇ, ਸਾਡੇ ਕੋਲ ਸਰਪੰਚ ਸਾਹਿਬ ਤੇ ਹੋਰ ਜਿਹੜੇ ਹੈਗੇ ਇੱਥੇ ਜਿਹੜੇ ਆਮ ਪਬਲਿਕ ਹੈ ਉਹ ਵੀ ਸਾਡੇ ਨਾਲ ਖੜੀ ਹੋਈ ਹੈ। ਤੇ ਇਹਨਾਂ ਦੇ ਨਾਲ ਬੜੀ ਗੱਲ ਹੋਈ ਇਹਨਾਂ ਨਾਲ ਡਿਟੇਲਸ ਤੇ ਇਹੀ ਗੱਲ ਹੋਈ ਹੈ, ਆਪਾਂ ਪਿੰਡ 'ਚ ਬਿਲਕੁਲ ਵੀ ਨਸ਼ਾ ਨਹੀਂ ਰਹਿਣ ਦੇਣਾ, ਇਲਾਕੇ 'ਚ ਨਸ਼ਾ ਨਹੀਂ ਰਹਿਣ ਦੇਣਾ। ਸਵੇਰ ਤੋਂ ਸਾਡੀਆਂ ਟੀਮਾਂ ਟੋਟਲ ਜਿਹੜੀ ਹੈਗੀ ਆ ਆਪਣੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਆਪਾਂ ਜਿਹੜੀ ਹੈ ਕਾਸੋ ਆਪਰੇਸ਼ਨ ਕਰ ਰਹੇ ਨੇ। ਉਹਨਾਂ ਦੇ ਵਿੱਚੋਂ ਇੱਕ ਇੱਧਰ ਵੀ ਚੱਲਦਾ ਪਿਆ ਹੈ ਤੇ ਹੁਣ ਤੱਕ ਕਾਫੀ ਜਿਹੜੀ ਹੈਗੀ ਆ ਕਰੀਬ ਅਸੀਂ ਹੁਣ ਤੱਕ ਕਰੀਬ ਅਸੀਂ ਜਿਹੜੇ ਆ ਨੌ ਪਰਚੇ ਵੀ ਸੰਬੰਧੀ ਦਰਜ ਹੋ ਚੁੱਕੇ ਆ ਤੇ ਕਰੀਬ 10 ਬੰਦੇ ਗ੍ਰਿਫਤਾਰ ਵੀ ਕਰ ਚੁੱਕੇ ਆ। ਅੱਗੇ ਵੀ ਕਾਰਵਾਈ ਜਾਰੀ ਹੈ। ਤੇ ਆਪਣਾ ਜਿਹੜੇ ਸਰਪੰਚ ਸਾਹਿਬ, ਇਹਨਾਂ ਨੇ ਵੀ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਪਿੰਡ ਦੇ ਵਿੱਚ ਇੱਕ ਸਟਰੋਂਗ ਰੈਜ਼ੋਲੂਸ਼ਨ ਪਾਸ ਕਰਨਗੇ, ਇੱਕ ਮੱਤਾ ਪਾਸ ਕਰਨਗੇ ਕਿ ਜਿਹੜਾ ਵੀ ਬੰਦਾ ਇਸ ਨਸ਼ੇ ਦੇ ਵਿੱਚ ਉਹਨੂੰ ਵੇਚਣ ਜਾਂ ਉਹਨੂੰ ਕੀ ਕਹਿੰਦੇ ਕੰਜ਼ਿਊਮ ਕਰਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਉਹਦਾ ਰੋਲ ਸਾਹਮਣੇ ਆਉਂਦਾ, ਉਹਦੇ ਪਰਿਵਾਰ ਨੂੰ ਸਰਪੰਚ ਵੱਲੋਂ, ਸਰਪੰਚ ਸਾਹਿਬ ਵੱਲੋਂ ਤੇ ਬਿਲਕੁਲ ਕਿਸੇ ਵੀ ਤਰੀਕੇ ਦਾ ਪੰਚਾਇਤ ਵੱਲੋਂ ਕੋਈ ਸਪੋਰਟ ਨਹੀਂ ਰਹੇਗਾ। ਤੇ ਮੇਰਾ ਪਬਲਿਕ ਨੂੰ ਇਹੀ ਪੁਲਿਸ ਵੱਲੋਂ ਆਸ਼ਵਾਸਨ ਹੈ ਕਿ ਪੁਲਿਸ ਤੁਹਾਡੇ ਨਾਲ ਹੈ। ਅਸੀਂ ਬਿਲਕੁਲ ਇੱਥੇ ਸਫਾਇਆ ਕਰ ਦੇਣਾ ਹੈ ਜੀ। ਕੋਈ ਵੀ ਬੰਦਾ ਮੇਰੀ ਮੀਡੀਆ ਦੇ ਰਾਹੀਂ, ਜਿਹੜੇ ਸਾਡੇ ਹੋਰ ਵਿਅਕਤੀ ਉਹਨਾਂ ਨੂੰ ਵੀ ਮੇਰੇ ਮੀਡੀਆ ਸੱਜਣ ਰਾਹੀਂ ਬੇਨਤੀ ਹੈ, ਕੋਈ ਵੀ ਵਿਅਕਤੀ ਤੁਹਾਨੂੰ ਕਿਸੇ ਵੀ ਤਰੀਕੇ ਦੀ ਇਨਫੋਰਮੇਸ਼ਨ ਜੇਕਰ ਮਿਲਦੀ ਹੈ, ਕੋਈ ਬੰਦਾ ਵੇਚਦਾ ਹੈ ਜਾਂ ਇੱਦਾਂ ਦੇ ਕਿਸੇ ਵੀ ਤਰੀਕੇ ਦੀ ਐਕਟੀਵਿਟੀ ਦੇ ਵਿੱਚ ਇਨਵੋਲਵਡ ਹੈ, ਤੁਸੀਂ ਸਾਡੇ ਨਾਲ ਰਾਬਤਾ ਕਰੋ। ਆਪਣੇ ਲੋਕਲ ਐਸਐਚਓ ਸਾਹਿਬ ਨੂੰ ਦੱਸਿਓ ਜਾਂ ਮੈਨੂੰ ਵੀ ਤੁਸੀਂ ਦੱਸ ਸਕਦੇ ਹੋ। ਬਿਲਕੁਲ 24/7 ਸਾਡੀ ਜਿਹੜੀ ਹੈਲਪਲਾਈਨ ਹੈ ਉਹ ਚਾਲੂ ਹੈ। ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖੀ ਜਾਊਗੀ ਤੇ ਆਪਾਂ ਉਸ ਬੰਦੇ ਤੇ ਸਮੇਂ ਸਿਰ ਤਰੀਕੇ ਨਾਲ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਸਰ, ਕੀ ਬੁਲਡੋਜ਼ਰ ਦਾ ਵੀ ਹੈ ਕੋਈ ਇਹੋ ਜਿਹਾ ਪਲਾਨ ਵੀ ਜਿਹੜੇ ਲੋਕ ਜ਼ਿਆਦਾ ਨਸ਼ੇ ਦੀ ਪ੍ਰਾਪਰਟੀ ਬਣਾਈ ਆ ਉਹਨਾਂ ਨੇ?
ਦੇਖੋ, ਆਪਾਂ ਬੇਸਿਕਲੀ 24/7 ਜਿਹੜੇ ਹੈਗੀ ਆ ਇਹਦੇ ਵਿੱਚ ਲੱਗੇ ਹੋਏ ਆ ਤੇ 360 ਡਿਗਰੀ ਤਰੀਕੇ ਨਾਲ ਇਸ ਤੇ ਆਪਾਂ ਕਾਰਵਾਈ ਕਰਾਂਗੇ, ਭਾਵੇਂ ਉਹ ਡਿਮੋਲੀਸ਼ਨ ਨੂੰ ਲੈ ਕੇ ਹੋ, ਭਾਵੇਂ ਉਹ ਅਵੇਅਰਨੈਸ ਨੂੰ ਲੈ ਕੇ ਹੋ, ਭਾਵੇਂ ਸਪਲਾਈ ਚੇਨ ਨੂੰ ਬ੍ਰੇਕ ਕਰਨ ਨੂੰ ਹੋ ਜਾਂ ਪਿੰਡਾਂ ਦੇ ਵਿੱਚ ਆ ਕੇ ਇਕੱਲੇ ਇਕੱਲੇ ਬੰਦੇ, ਇਕੱਲੇ ਇਕੱਲੇ ਘਰਾਂ ਨੂੰ ਜਿਹੜੇ ਇਹਦੇ ਵਿੱਚ ਇਨਵੋਲਵਡ ਹੈ ਉਹਨਾਂ ਨੂੰ ਚੈੱਕ, ਤੇ ਸਾਰੇ ਪਹਿਲੂਆਂ ਤੇ ਕੰਮ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਜਿੱਦਾਂ ਜਿੱਦਾਂ ਕਾਰਵਾਈ ਹੋਏਗੀ ਉਹ ਤੁਹਾਨੂੰ ਅਸੀਂ ਤੁਹਾਡੇ ਨਾਲ, ਅਸੀਂ ਮੀਡੀਆ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਰ, ਇੱਕ ਫਗਵਾੜੇ ਦਾ ਕੇਸ ਸੀਗਾ ਜੀ, ਉਹ ਕਿੰਨੇ ਕੁ ਅਕਿਊਜ਼ਡ ਅਰੈਸਟ ਹੋ ਗਏ ਜੀ ਤੇ ਕਿੰਨੇ ਕੁ ਕੋਈ ਬਾਕੀ ਹੈ?
ਦੇਖੋ, ਇੱਕ ਨਾ ਬਲਵਿੰਦਰ, ਪਿੱਛੇ ਜਿਹੇ ਜਦੋਂ ਮੈਂ ਜੁਆਇਨ ਕੀਤਾ ਸੀ ਉਸੇ ਦਿਨ ਦੀ ਗੱਲ ਹੈ, ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ, ਉਹਦੀ ਡੈਥ ਹੋ ਗਈ ਸੀਗੀ ਤੇ ਉਹ ਕਿਤੇ ਨਾ ਕਿਤੇ ਡਰੱਗ ਵਗੈਰਾ ਲੈਂਦਾ ਹੋਣਾ ਪਿੱਛੇ ਜਿਹੇ ਤੋਂ, ਉਸ ਤੋਂ ਉਹ ਬਿਮਾਰ ਹੋ ਗਿਆ ਸੀਗਾ, ਜਿਸ ਕਰਕੇ ਉਹਦੀ ਡੈਥ ਹੋ ਗਈ। ਤੇ ਉਹਦੀ ਮਾਤਾ ਦੇ ਬਿਆਨ ਤੇ ਅਸੀਂ ਫੌਰੀ ਤੌਰ ਤੇ FIR ਦਰਜ ਕੀਤੀ ਤੇ ਟੋਟਲ ਤਿੰਨ ਬੰਦੇ ਸੀਗੇ, ਜਿਨ੍ਹਾਂ ਦੇ ਨਾਂ ਸੀਗੇ, ਇੱਕ ਬੂਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ। ਤਿੰਨਾਂ ਦੇ ਤਿੰਨਾਂ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਿਰਾਸਤ 'ਚ।
ਤੇ ਪਿੰਡ ਵਾਲਿਆਂ ਵੱਲੋਂ ਹੁਣ ਕੀ ਅੱਗੇ ਰਿਸਪੌਂਸ ਹੈ?
ਜੀ, ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਹੈ, ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈ ਤੇ ਜਿਹੜੇ ਮਾਤਾ ਜੀ ਹੈਗੀ ਆ, ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰਾਬਤਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਿਆ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ। ਐਂਡ ਜੰਗੀ ਪੱਧਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ, we are already working on it ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਜੀ।
ਤਿੰਨੋਂ ਤੋਂ ਤਿੰਨ ਅਰੈਸਟ ਹੋ ਗਏ?
ਤਿੰਨੋਂ ਗ੍ਰਿਫਤਾਰ ਹੋ ਗਏ ਜੀ।
ਠੀਕ ਸਰ, 2 ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਸਨੈਚਿੰਗ ਦੀ ਸਰ, ਉਹਨੂੰ ਪੁਲਿਸ ਨੇ ਬਹੁਤ 2 ਘੰਟੇ 3 ਘੰਟਿਆਂ ਦੇ ਵਿੱਚ ਉਹਨੂੰ ਫੜ ਲਿਆ ਸੀ।
ਜੀ।
ਸਰ, ਸਨੈਚਿੰਗ ਦੀ ਸਿਸਟਮ ਹੋਰ ਵੀ ਹੈ ਮੇਰੇ ਬਾਰੇ, ਪੁਲਿਸ ਉਹਦੇ ਬਾਰੇ ਵੀ?
ਜੀ, ਦੇਖੋ ਜੀ, ਸਨੈਚਿੰਗ ਨੂੰ ਲੈ ਕੇ because ਸਾਡੇ ਕੋਲ ਇੰਡਸਟਰੀਅਲ ਏਰੀਆ ਵੀ ਹੈਗੇ ਆ, ਸਾਡੇ ਕੋਲ ਹੋਰ ਪ੍ਰਵਾਸੀ ਵੀ ਨੇ ਤੇ ਕਈ ਵਿਅਕਤੀ ਪਾਰਟਿਕੂਲਰ ਜਦੋਂ ਉਹ ਆਪਣੀ ਸੈਲਰੀ ਲੈ ਕੇ ਆਉਂਦੇ ਆ ਤੇ ਜਾਂ ਫਿਰ ਅਸੀਂ ਦੇਖਦੇ ਹਾਂ ਮੋਬਾਈਲ ਉਹਨਾਂ ਦੇ ਹੱਥ 'ਚ ਹੁੰਦਾ ਹੈ ਤੇ ਇਸ ਤਰੀਕੇ ਦੀ ਪਿੱਛੇ ਜਿਹੇ ਕੁਝ ਵਾਰਦਾਤਾਂ ਜਿਹੜੀ ਹੈਗੀ ਰਿਪੋਰਟ ਹੋਈਆਂ। ਸਾਰੀ SHO ਸਾਹਿਬਾਨ ਨੂੰ ਤੇ ਆਪਣੇ ਜਿੰਨੇ ਜੀਓ ਸਾਹਿਬਾਨ ਨੇ, ਸਾਰਿਆਂ ਨੂੰ ਸਖਤ ਹਦਾਇਤ ਨੇ। ਪਿੱਛੇ ਜਿਹੇ ਅਸੀਂ ਕਾਰਵਾਈ ਵੀ ਕੀਤੀ ਹੈ, ਤੁਸੀਂ ਦੇਖ ਵੀ ਰਹੇ ਹੋਣੇ। ਤੇ ਬਿਲਕੁਲ ਸਨੈਚਿੰਗ ਨੂੰ ਲੈ ਕੇ ਜੀ ਜ਼ੀਰੋ ਟੋਲਰੈਂਸ ਹੈ, we will not tolerate any kind of snatching, ਕਿਉਂਕਿ ਜਿਹੜੇ ਗਰੀਬ ਬੰਦੇ ਹੁੰਦੇ ਆ, ਵਿਚਾਰਾ ਕੋਈ ਮੋਟਰਸਾਈਕਲ ਤੇ ਆ ਰਿਹਾ, ਕੋਈ ਸਾਈਕਲ ਤੇ ਆ ਰਿਹਾ, ਅਸੀਂ ਉਸ ਦੇ ਦਰਦ ਨੂੰ ਸਮਝਦੇ ਹਾਂ ਤੇ ਬਿਲਕੁਲ ਜੀ zero tolerance against snatcher and ਜਿਹੜੀ ਹੈ ਥੈਫਟ ਜਾਂ ਰੋਬਰੀ, ਕੋਈ ਵੀ ਇਸ ਤਰੀਕੇ ਦੀ ਵਾਰਦਾਤ ਕਰਦਾ ਹੈ, ਬਿਲਕੁਲ ਨਹੀਂ ਅਸੀਂ ਇਹਨੂੰ ਬਖਸ਼ਣਾ। ਸਾਡੀ ਨਜ਼ਰ ਉਹਨਾਂ ਤੇ ਹੈ, ਜੇ ਉਹ ਸਾਡੇ ਹੱਥ 'ਚ ਆਏਂਗੇ, ਬਿਲਕੁਲ ਨਹੀਂ ਅਸੀਂ ਉਹਨਾਂ ਨੂੰ ਬਖਸ਼ਣਾ।
ਠੀਕ ਹੈ ਸਰ, thank you.
Thank you.
Property बेचने और खरीदने के लिए संपर्क करें फेयर डील प्रॉपर्टीज।